ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਹਾਂ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਫਤਿਹ।
ਸੋ ਬੱਚਿਓ ਦੇਖੋ, ਆਪਾਂ ਜਾਣਦੇ ਹਾਂ ਵੀ ਹੁਣ ਸ਼ਹੀਦੀ ਹਫ਼ਤਾ ਚੱਲ ਰਿਹਾ। ਕੀ ਚੱਲ ਰਿਹਾ?
ਸ਼ਹੀਦੀ ਹਫ਼ਤਾ।
ਹਾਂ, ਤਾਂ ਬੱਚਿਓ ਇਸ ਹਫ਼ਤੇ ਦੇ ਸੰਬੰਧ ਵਿੱਚ ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਤੁਹਾਡੇ ਨਾਲ ਮੈਂ ਕੁਝ ਗੱਲਾਂ ਕਰੂੰਗੀ, ਕੁਝ ਕੁ ਤੁਹਾਨੂੰ ਪ੍ਰਸ਼ਨ ਪੁੱਛੂੰਗੀ, ਠੀਕ ਆ? ਤਾਂ ਬੱਚਿਓ ਤੁਸੀਂ ਉਹਨਾਂ ਦੇ ਉੱਤਰ ਦੇਣੇ ਨੇ। ਜੇਕਰ ਤੁਹਾਨੂੰ ਉੱਤਰ ਆਉਂਦੇ ਹੋਏ ਤਾਂ ਠੀਕ ਆ, ਹੱਥ ਖੜੇ ਕਰਨਾ। ਜਿਹੜੇ ਬੱਚੇ ਨੂੰ ਆਉਂਦਾ ਹੋਏ ਉਸੇ ਬੱਚੇ ਨੇ ਹੱਥ ਖੜੇ ਕਰਨਾ, ਠੀਕ ਆ?
ਠੀਕ ਹੈ ਜੀ।
ਜੇਕਰ ਤੁਹਾਨੂੰ ਨਾ ਵੀ ਆਉਂਦਾ ਹੋਇਆ ਤਾਂ ਉਹਨਾਂ ਦੇ ਉੱਤਰ ਤੁਹਾਨੂੰ ਮੈਂ ਦੱਸੂੰਗੀ, ਠੀਕ ਆ? ਤੁਸੀਂ ਘਬਰਾਉਣਾ ਨਹੀਂ, ਆਰਾਮ ਦੇ ਨਾਲ ਪ੍ਰਸ਼ਨਾਂ ਦੇ ਉੱਤਰ ਦੇਣੇ ਆ, ਠੀਕ ਆ? ਜਿਹੜੇ ਬੱਚੇ ਨੂੰ ਮੈਂ ਪ੍ਰਸ਼ਨ ਬੋਲੂ, ਜਿਹਨੂੰ ਆਉਂਦਾ ਹੋਇਆ ਹੱਥ ਖੜਾ ਕਰ ਲਓ, ਮੈਂ ਤੁਹਾਡੇ ਕੋਲ ਹੀ ਪਹੁੰਚ ਜੂ, ਠੀਕ ਆ? ਕਰੀਏ ਸ਼ੁਰੂ? ਸਭ ਤੋਂ ਪਹਿਲਾ ਪ੍ਰਸ਼ਨ ਕਰਾਂਗੇ ਬੱਚਿਓ ਆਪਾਂ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ। ਗੁਰਨੂਰ ਕੌਰ, ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸੋ ਬੇਟੇ। ਪਹਿਲਾਂ ਸਭ ਤੋਂ ਵੱਡਿਆਂ ਦੇ ਦੱਸਣੇ, ਠੀਕ ਆ?
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਗੁੱਡ।
ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਵੈਰੀ ਗੁੱਡ। ਜਮਾ ਬਿਲਕੁਲ ਸਹੀ ਸੀ, ਠੀਕ ਸੀ ਨਾ? ਹੁਣ ਅਗਲਾ ਪ੍ਰਸ਼ਨ ਹੈਗਾ ਮੇਰਾ, ਚਾਰ ਸਾਹਿਬਜ਼ਾਦਿਆਂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਸੁਮਨ, ਹਾਂਜੀ ਸੁਮਨ ਦੱਸੋ ਬੇਟਾ।
ਜੀ ਵੱਡੇ ਸਾਹਿਬਜ਼ਾਦਿਆਂ ਜੀ ਅਜੀਤ ਸਿੰਘ ਜੀ ਦਾ ਜੀ ਪਾਉਂਟਾ ਸਾਹਿਬ ਹੋਇਆ ਸੀ ਤੇ ਜੀ ਜੁਝਾਰ ਸਿੰਘ ਅਤੇ ਫਤਿਹ ਸਿੰਘ ਜੀ ਅਤੇ ਜ਼ੋਰਾਵਰ ਸਿੰਘ, ਉਹਨਾਂ ਸਾਰਿਆਂ ਦਾ ਜੀ ਉਹਨਾਂ ਅਨੰਦਪੁਰ ਵਿਖੇ ਹੋਇਆ ਸੀ।
ਹਾਂਜੀ, ਮੈਂ ਪੁੱਛਿਆ ਬੱਚੇ ਕਦੋਂ ਅਤੇ ਕਿੱਥੇ ਹੋਇਆ ਸੀ? ਤੁਸੀਂ ਇਹ ਤਾਂ ਬੋਲਤਾ ਵੀ ਕਿੱਥੇ ਹੋਇਆ ਸੀ, ਕਦੋਂ ਹੋਇਆ ਸੀ ਇਹ ਵੀ ਦੱਸੋ।
ਜੀ ਉਹ ਨਹੀਂ ਪਤਾ।
ਉਹ ਨਹੀਂ ਪਤਾ? ਅੱਛਾ, ਮੇਰੇ ਕੋਲ ਡਾਇਰੀ 'ਚ ਲਿਖੇ ਹੋਏ ਆ, ਤੁਸੀਂ ਇਹਨਾਂ ਤੋਂ ਦੇਖ ਕੇ ਬੋਲ ਸਕਦੇ ਹੋ। ਹਾਂ ਬੋਲੋ ਜੀ, ਪਹਿਲਾਂ ਅਜੀਤ ਸਿੰਘ ਦਾ ਬੋਲੋ।
ਅਜੀਤ ਸਿੰਘ ਜੀ ਦਾ ਜਨਮ
ਹਾਂ ਬੇਟਾ, ਆ ਈਸਵੀ 11 ਫਰਵਰੀ 1687।
11 ਫਰਵਰੀ
ਇਹ ਬੇਟੇ ਮੈਂ ਤੁਹਾਨੂੰ ਤਾਂ ਦਿਖਾਇਆ ਵੀ ਤੁਹਾਨੂੰ ਯਾਦ ਹੋ ਜਾਣ। ਅਜੀਤ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ? 11 ਫਰਵਰੀ 1687 ਈਸਵੀ ਨੂੰ ਪਾਉਂਟਾ ਸਾਹਿਬ ਵਿਖੇ, ਹਨਾ? ਤੁਸੀਂ ਇਹ ਤਾਂ ਦੱਸ ਹੀ ਦਿੱਤਾ ਸੀ ਵੀ ਕਿੱਥੇ ਹੋਇਆ ਸੀ। ਤੇ ਦੂਸਰੇ ਸਾਹਿਬਜ਼ਾਦੇ ਸੀਗੇ ਜੁਝਾਰ ਸਿੰਘ ਜੀ, ਤਾਂ ਉਹਨਾਂ ਦਾ ਜਨਮ ਕਦੋਂ ਹੋਇਆ ਸੀ? 27 ਸਤੰਬਰ 1691 ਈਸਵੀ ਨੂੰ, 27 ਸਤੰਬਰ 1691 ਈਸਵੀ ਨੂੰ। ਤਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ? 26 ਨਵੰਬਰ 1696 ਈਸਵੀ ਨੂੰ। ਤੇ ਸਾਹਿਬਜ਼ਾਦਾ ਫਤਿਹ ਸਿੰਘ ਦਾ ਜਨਮ ਕਦੋਂ ਹੋਇਆ ਸੀ? 12 ਦਸੰਬਰ 1699 ਈਸਵੀ ਨੂੰ। ਸ਼ਾਬਾਸ਼ ਬੇਟੇ। ਆਪਣਾ ਪ੍ਰਸ਼ਨ ਸੀਗਾ ਚਾਰੇ ਸਾਹਿਬਜ਼ਾਦਿਆਂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਤਾਂ ਸੁਮਨਦੀਪ ਨੇ ਬੜੇ ਵਧੀਆ ਢੰਗ ਨਾਲ ਦੱਸਿਆ ਸੀ। ਇਹਨਾਂ ਨੇ ਇਹ ਦੱਸਿਆ ਸੀ ਸਿਰਫ ਵੀ ਕਿੱਥੇ ਹੋਇਆ ਸੀ।
ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਦਾ ਜਨਮ ਤਾਂ ਪਾਉਂਟਾ ਸਾਹਿਬ ਵਿਖੇ ਹੋਇਆ ਸੀ। ਛੋਟੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ। ਇਹਨਾਂ ਤੋਂ ਤਰੀਕ ਨਹੀਂ ਸੀ ਦੱਸੀ ਗਈ, ਤਾਂ ਤਰੀਕ ਮੈਂ ਦੱਸਤੀ ਸੀ। ਹੁਣ ਬੇਟੇ ਤੁਹਾਨੂੰ ਪਤਾ ਲੱਗ ਗਿਆ ਵੀ ਤਰੀਕਾਂ ਦਾ ਪਤਾ ਲੱਗ ਗਿਆ? ਜੇ ਨਹੀਂ ਪਤਾ ਲੱਗਿਆ ਦੁਬਾਰਾ ਦੱਸਾਂ? ਬੋਲੋ, ਦੱਸੋ ਬੇਟਾ ਮੈਨੂੰ, ਲੱਗ ਗਿਆ ਪਤਾ?
ਹਾਂਜੀ।
ਪੱਕਾ?
ਹਾਂਜੀ।
ਪੁੱਛਾਂ ਦੁਬਾਰਾ? ਅਜੇ ਵੀ ਦੱਸ ਦੋ, ਦੱਸਾਂ ਦੁਬਾਰਾ? ਜਾਂ ਜੋਤ ਕਹਿੰਦੀ ਦੁਬਾਰਾ ਦੱਸ ਦਿਓ ਜੀ। ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਬੇਟੇ 11 ਫਰਵਰੀ 1687 ਈਸਵੀ ਨੂੰ ਪਾਉਂਟਾ ਸਾਹਿਬ ਵਿਖੇ, ਤੇ ਦੂਸਰੇ ਸਾਹਿਬਜ਼ਾਦੇ ਜੁਝਾਰ ਸਿੰਘ ਜੀ ਦਾ ਹੋਇਆ ਸੀ 27 ਸਤੰਬਰ 1691 ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਹੋਇਆ ਸੀ 26 ਨਵੰਬਰ 1696 ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ। ਤੇ ਚੌਥੇ ਸਾਹਿਬਜ਼ਾਦੇ ਸਭ ਤੋਂ ਛੋਟੇ ਫਤਿਹ ਸਿੰਘ ਜੀ ਦਾ ਜਨਮ ਹੋਇਆ ਸੀ 12 ਦਸੰਬਰ 1699 ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ। ਹੁਣ ਤਾਂ ਪਤਾ ਲੱਗ ਗਿਆ ਬੇਟਾ? ਚੱਲੀਏ ਅਗਲੇ ਪ੍ਰਸ਼ਨ ਤੇ। ਚਲੋ ਜੀ, ਅਗਲਾ ਪ੍ਰਸ਼ਨ ਤੀਸਰਾ, ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਸ਼ਹੀਦ ਕੀਤਾ ਗਿਆ? ਅਮਨਦੀਪ ਕੌਰ, ਖੜੇ ਹੋ ਕੇ ਜਵਾਬ ਦੇਣਾ ਬੇਟਾ। ਹਾਂਜੀ।
ਸਰਹੰਦ, ਜ਼ਿਲ੍ਹਾ ਫਤਿਹਗੜ੍ਹ।
ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸ਼ਾਬਾਸ਼ ਬੇਟਾ, ਵੈਰੀ ਗੁੱਡ। ਅਗਲਾ ਪ੍ਰਸ਼ਨ ਹੈਗਾ, ਸਾਹਿਬਜ਼ਾਦਾ ਅਜੀਤ ਸਿੰਘ ਜੀ ਕਿਹੜੀ ਜੰਗ ਵਿੱਚ ਸ਼ਹੀਦ ਹੋਏ? ਸਾਹਿਬਜ਼ਾਦੇ ਅਜੀਤ ਸਿੰਘ ਜੀ, ਹਾਂ ਹਾਂ ਬੇਟਾ।
ਚਮਕੌਰ ਸਾਹਿਬ ਦੀ ਜੰਗ ਵਿੱਚ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਸਭ ਤੋਂ ਵੱਡੇ ਸਾਹਿਬਜ਼ਾਦੇ ਸੀ ਨਾ। ਅਗਲਾ ਪ੍ਰਸ਼ਨ ਹੈਗਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ? ਕਿਹੜੀ ਆ ਇਹ? ਹਰਲੀਨ ਕੌਰ, ਹਾਂਜੀ।
ਜੀ 7 ਸਾਲ ਤੇ 9 ਸਾਲ।
ਵੈਰੀ ਗੁੱਡ, 7 ਸਾਲ ਅਤੇ 9 ਸਾਲ। ਅਗਲਾ ਪ੍ਰਸ਼ਨ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਹੁਕਮ ਕਿਸ ਨੇ ਦਿੱਤਾ ਸੀ? ਹਾਂਜੀ, ਹਾਂ ਹਾਂ ਬੇਟਾ।
ਵਜ਼ੀਰ ਖਾਨ।
ਵਜ਼ੀਰ ਖਾਨ, ਵੈਰੀ ਗੁੱਡ, ਸ਼ਾਬਾਸ਼। ਅਗਲਾ ਪ੍ਰਸ਼ਨ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਲਈ ਜ਼ਮੀਨ ਕਿਸ ਨੇ ਖਰੀਦੀ ਸੀ? ਨਵਦੀਪ, ਹਾਂਜੀ।
ਦੀਵਾਨ ਟੋਡਰਮੱਲ ਜੀ।
ਦੀਵਾਨ ਟੋਡਰਮੱਲ ਜੀ ਨੇ। ਵੈਰੀ ਗੁੱਡ ਬੇਟਾ। ਅਗਲਾ ਪ੍ਰਸ਼ਨ, ਚਮਕੌਰ ਸਾਹਿਬ ਦੀ ਜੰਗ ਵਿੱਚ 40 ਸਿੰਘਾਂ ਦੀ ਕਿੰਨੀ ਮੁਗਲ ਫੌਜ ਦਾ ਟਾਕਰਾ ਕੀਤਾ ਸੀ? ਚਮਕੌਰ ਸਾਹਿਬ ਦੀ ਜੰਗ ਵਿੱਚ 40 ਸਿੰਘਾਂ ਨੇ ਕਿੰਨੀ ਮੁਗਲ ਫੌਜ ਦਾ ਟਾਕਰਾ ਕੀਤਾ ਸੀ? ਹਾਂਜੀ ਬੇਟਾ ਕਰਨ।
10 ਲੱਖ।
10 ਲੱਖ। ਇਹ ਆਪਾਂ ਨੂੰ ਗਾਣਾ ਵੀ ਹੈ ਨਾ, ਕੱਲੇ ਕੱਲੇ ਯੋਧੇ ਉਹ ਲੱਖ ਲੱਖ ਨਾਲ ਲੜਨਾ ਹਨਾ, ਇਹ ਆਪਾਂ ਗਾਣਾ ਵੀ ਹੈਗਾ ਬੇਟੇ। ਹਾਂ ਬੇਟਾ, 10 ਲੱਖ, ਸ਼ਾਬਾਸ਼ ਬੇਟਾ, ਬੈਠੋ। ਦੋ ਸਾਹਿਬਜ਼ਾਦਿਆਂ ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਨਾਂ ਕੀ ਸੀ? ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਨਾਂ ਕੀ ਆ? ਦੱਸੋ ਬੇਟਾ। ਹਾਂ ਹਾਂ, ਗੁਰਨੂਰ ਦੱਸੋ।
ਗੁਰੂ ਤੇਗ ਬਹਾਦਰ।
ਹਾਂ, ਸੋਚ ਕੇ ਦੱਸਿਆ, ਗੁਰੂ ਤੇਗ ਬਹਾਦਰ ਜੀ, ਹੈ ਨਾ? ਸ੍ਰੀ ਗੁਰੂ ਤੇਗ ਬਹਾਦਰ ਜੀ, ਸ਼ਾਬਾਸ਼। ਅਗਲਾ ਪ੍ਰਸ਼ਨ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਕਦੋਂ ਪ੍ਰਾਪਤ ਕੀਤੀ? ਹਾਂਜੀ ਜਸਜੋਤ ਬੇਟਾ।
ਮੈਡਮ ਜੀ, 1675 ਈਸਵੀ।
1675 ਈਸਵੀ, ਵੈਰੀ ਗੁੱਡ, ਸ਼ਾਬਾਸ਼ ਬੇਟਾ। ਅਗਲਾ ਪ੍ਰਸ਼ਨ, ਗੱਤਕਾ ਕਿਸ ਗੁਰੂ ਜੀ ਨੇ ਆਰੰਭ ਕੀਤਾ ਸੀ? ਗੱਤਕਾ ਕਿਸ ਗੁਰੂ ਜੀ ਨੇ ਆਰੰਭ ਕੀਤਾ ਸੀ? ਦੱਸੋ, ਸ਼ਾਬਾਸ਼। ਚਲੋ ਚਲੋ, ਹੱਥ ਖੜੇ ਕਰੋ। ਨਹੀਂ ਪਤਾ ਬੇਟਾ? ਜੇ ਪਤਾ ਤਾਂ ਹੱਥ ਖੜੇ ਕਰੋ। ਹਾਂ, ਸ਼ਾਬਾਸ਼।
ਗੁਰੂ ਹਰਗੋਬਿੰਦ।
Very good. ਫਿਰ ਜਾ ਕੇ ਦੇਖੋ ਬੇਟੇ, ਸਾਨੂੰ ਪਤਾ ਤਾਂ ਹੈਗਾ, ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ। ਲਾਸਟ ਪ੍ਰਸ਼ਨ ਹੈਗਾ ਆਪਣਾ, ਅਨੰਦਪੁਰ ਸਾਹਿਬ ਦੀ ਸਥਾਪਨਾ ਕਿਸ ਗੁਰੂ ਸਾਹਿਬਾਨ ਜੀ ਨੇ ਕੀਤੀ? ਹਾਂਜੀ ਬੇਟਾ ਹਰਦੀਪ ਜੀ।
ਸ੍ਰੀ ਗੁਰੂ ਤੇਗ ਬਹਾਦਰ।
Very good. ਇਹ ਸੀ ਆਪਣੇ ਗੁਰੂਆਂ ਨਾਲ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਬੱਚੇ, ਤੁਸੀਂ ਇਹ ਪ੍ਰਸ਼ਨ ਆਪਣੀ ਕਾਪੀ ਦੇ ਉੱਪਰ ਜ਼ਰੂਰ ਲਿਖ ਲਿਓ, ਤਾਂ ਕਿ ਤੁਹਾਨੂੰ ਇਹਨਾਂ ਦੇ ਦੇਖੋ ਤਰੀਕਾਂ ਨਹੀਂ ਸੀ ਪਤਾ, ਹਨਾ? ਸਾਰੇ ਵੀ ਬੱਚੇ ਉਹਨਾਂ ਦੇ ਜਨਮ ਕਿੱਥੋਂ, ਤੁਹਾਨੂੰ ਇਹ ਤਾਂ ਪਤਾ ਸੀ ਵੀ ਕਿੱਥੇ ਹੋਇਆ ਸੀ, ਪਰ ਉਹਨਾਂ ਦੇ ਤਰੀਕਾਂ ਨਹੀਂ ਸੀ ਪਤਾ। ਹੁਣ ਤਾਂ ਤਰੀਕਾਂ ਪਤਾ ਨਾ?
ਹਾਂਜੀ।
ਹਾਂ, ਇਸ ਕਰਕੇ ਬੱਚਿਆਂ ਨੂੰ ਕਾਪੀ ਤੇ ਲਿਖ ਲਓ। ਦੁਬਾਰਾ ਫੇਰ ਇੱਕ ਵਾਰੀ ਬੋਲੋ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।